ਸਾਡੇ ਪਿੰਡ ਦੀ danamandi ਵਿੱਚੋਂ ਰਾਤ ਸਾਡੇ ਕਿਸਾਨ ਭਰਾ ਦੇ ਪੈਂਤੀ ਤੋਂ ਚਾਲੀ ਗੱਟੇ ਚੋਰੀ ਹੋ ਗਏ, ਜੋ ਬਹੁਤ ਮਾੜੀ ਗੱਲ ਹੈ।
ਜ਼ਿਮੀਂਦਾਰ ਦਾ ਤਾਂ ਕੋਈ ਕਸੂਰ ਨਹੀਂ, ਜ਼ਿਮੀਂਦਾਰ ਤਾਂ ਜਖਾ ਕੇ ਉੱਠ ਗਿਆ, ਉਹਦਾ ਕੀ ਕਸੂਰ ਹੈ ਜੀ?
ਹਾਂਜੀ ਹਾਂਜੀ, ਇਹ ਸਹੀ ਗੱਲ ਹੈ, ਸਹੀ ਗੱਲ ਹੈ।
ਜਦੋਂ ਉਹ ਤੋਂ ਕੋਈ ਹੱਥ ਪੱਲਾ ਹੋਵੇ ਫਿਰ ਤਾਂ ਜ਼ਿਮੀਂਦਾਰ ਨੂੰ ਆਖਦੀ ਹੈ, ਉਹਨੇ ਜਖਾਉਣੇ ਸੀ ਅਗਲੇ ਨੇ।
ਰਾਖੀ ਕਰਨ ਵਾਲੇ ਵੀ ਗਰੀਬ ਨੇ ਅਤੇ ਕਿਸਾਨ ਤਾਂ ਵਿਚਾਰਾ ਪਹਿਲਾਂ ਹੀ ਐਂ ਹੁੰਦਾ ਹੈ। ਫਸਲ ਆਉਂਦੀ ਮਗਰੋਂ ਹੈ, ਪਹਿਲਾਂ ਲੱਗੀ ਲਗਾਈ ਹੁੰਦੀ ਹੈ, ਪੈਸੇ ਆਉਂਦੇ ਨੇ ਅਤੇ ਜਾਂਦੇ ਨੇ। ਤੁਸੀਂ ਵੇਖ ਲਓ ਵੀ ਛੇ ਮਹੀਨੇ ਕਿਸਾਨ ਪੁੱਤਾਂ ਵਾਂਗੂ ਫਸਲ ਪਾਲਦਾ ਅਤੇ ਜੇ ਉਹਦੇ ਪੱਲੇ ਕੁਛ ਪਵੇ ਨਾ ਤਾਂ ਫਿਰ ਉਹਦੇ 'ਤੇ ਅਤੇ ਉਹਦੇ ਪਰਿਵਾਰ 'ਤੇ ਕੀ ਬੀਤਦੀ ਹੋਣੀ ਹੈ। ਬਾਬਾ, ਤੈਨੂੰ ਕਿੰਨੇ ਸਾਲ ਹੋ ਗਏ ਇੱਥੇ ਕਰਦਿਆਂ ਨੂੰ?
ਵੀਰ ਜੀ, ਹਟ ਗਿਆ ਸੀ ਪਹਿਲਾਂ ਛੇ ਸੱਤ ਸਾਲ ਦਾ ਹੈ।
ਛੇ ਸੱਤ ਸਾਲ। ਪਹਿਲਾਂ ਤਾਂ ਸਾਰਿਆਂ ਨੂੰ ਅੱਗ ਦਾ ਡਰ ਸੀਗਾ, ਫਿਰ ਫਸਲ ਆਈ ਤਾਂ ਹੁਣ ਆਹ ਕੁਛ ਹੋ ਗਿਆ। ਪਰਮਾਤਮਾ ਮਿਹਰ ਕਰੇ ਸਾਰੇ ਕਿਸਾਨਾਂ 'ਤੇ। ਅਤੇ ਹੁਣ ਆਪਾਂ ਆਪਣੇ ਪਿੰਡ ਦੀ danamandi ਵਿੱਚੋਂ ਜਿਹੜੀ ਰਾਤ ਘਟਨਾ ਹੋਈ ਹੈ, ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਇਸ ਵਕਤ ਹੈਗੇ ਆ ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ ਤੇ ਪਿੰਡ ਆਦਨੀਆਂ ਦੀ danamandi 'ਚ। ਰਾਤ ਇੱਥੇ ਬਹੁਤ ਮਾੜਾ ਕੰਮ ਹੋਇਆ। ਆਪਣੇ ਕਿਸਾਨ ਭਰਾ ਦੇ ਬੱਤੀ ਗੱਟੇ ਚੋਰੀ ਹੋ ਗਏ ਆ ਕਣਕ ਦੇ। ਤੁਸੀਂ ਵੇਖ ਲਓ ਵੀ ਚਾਲੀ ਹਜ਼ਾਰ ਦੇ ਲਾਗੇ ਤੱਕ ਕਣਕ ਬਣਦੀ ਹੈ। ਬਹੁਤ ਮਾੜਾ ਹੈ ਜਿੰਨਾ ਵੀ ਕਹਿ ਦਈਏ। ਪਤਾ ਨਹੀਂ ਕਿਉਂ ਐਂ ਕਰਦੇ ਹੁੰਦੇ ਆ ਯਾਰ ਤੁਸੀਂ। ਇਹਨਾਂ ਦਾ ਮੰਗ ਕੇ ਲੈ ਲਓ ਕਿਸੇ ਤੋਂ। ਕਿਸੇ ਦੇ ਵਿਚਾਰੇ ਨੇ ਪਤਾ ਨਹੀਂ ਕਿਵੇਂ ਫਸਲ ਪਾਲੀ ਹੁੰਦੀ ਹੈ, ਮਸਾਂ ਸਮਾਂ ਲੈ ਕੇ ਆਉਂਦਾ। ਤੇ ਤੁਸੀਂ ਵੇਖ ਲਓ ਵੀ ਰਾਤ ਕਹਿੰਦੇ ਆ ਬਾਰਾਂ ਇੱਕ ਵਜੇ ਦੇ ਲਾਗੇ ਤੱਕ ਗੱਟੇ ਚੋਰੀ ਹੋਏ ਆ। ਬਾਕੀ danamandi ਪਹੁੰਚੇ ਆਪਾਂ, ਕਰਦੇ ਹਾਂ ਗੱਲ। ਹੋਰ ਯਾਰ, ਕੀ ਹਾਲ ਹੈ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਠੀਕ ਹੋ?
ਹਾਂਜੀ।
ਯਾਰ, ਕਿੰਨੇ ਕੁ ਵਜੇ ਦੀ ਗੱਲ ਆ ਰਾਤ ਇਹ?
ਇਹ ਇਹ ਡੇਢ ਵਜੇ ਦੀ ਗੱਲ, ਡੇਢ ਤੇ ਢਾਈ ਦੇ ਵਿੱਚ ਵਿੱਚ ਅਸੀਂ ਸੁੱਤੇ ਸੀ, ਸਾਨੂੰ ਪਤਾ ਨਹੀਂ ਲੱਗੇ।
ਅੱਛਾ, ਤੇ ਕਿੰਨੇ ਗੱਟੇ ਸੀਗੇ ਸਾਰੇ ਜੀ?
ਇਹ ਚਾਲੀ ਗੱਟੇ ਚੱਕੇ ਗਏ।
ਚਾਲੀ ਹੈ? ਮੈਂ ਸੁਣਿਆ ਬੱਤੀ ਹੈ।
ਹਾਂ, ਬੱਤੀ ਸੀਗੇ ਵਿੱਚ, ਉਹ ਛੇ ਇਧਰੋਂ ਚੱਕੇ ਪਏ, ਚਾਲੀ ਗੱਟੇ ਹੋਏ।
ਛੇ ਇਧਰੋਂ ਚੱਕੇ ਚ ਬਾਅਦ ਚ ਪਤਾ ਲੱਗਿਆ ਉਹ ਤੇ ਬਹੁਤ ਮਾੜਾ ਹੋਇਆ ਜੀ।
ਹਾਂ ਹਾਂ ਜੀ, ਉਹਦੇ ਕਰਕੇ ਲੱਦੇ ਆ।
ਓਕੇ, ਤੇ ਇਹ ਕਿਹੜੇ ਪਾਸੇ ਚੱਕੇ ਗਏ ਜੀ ਗੱਟੇ?
ਇਹ ਇਧਰੋਂ ਢਾਬਾ ਵਾਲਿਆਂ ਦੀ ਜੋਖੀ ਸੀ ਕਣਕ।
ਅੱਛਾ ਬਾਈ ਨਿੰਮੇ ਕੀ ਸੀ ਆਹ ਗੱਟੇ ਜੀ? ਇਧਰੋਂ ਚੋਰੀ ਹੋਏ ਬੋਰੀਆਂ ਚ।
ਹਾਂ ਹਾਂ, ਇਧਰੋਂ। ਹਾਂ,
ਅੱਛਾ ਜੀ, ਜਿਹੜੇ ਬੱਤੀ ਗੱਟੇ ਹੋਏ ਇਧਰੋਂ ਚੋਰੀ ਹੋਏ, ਛੇ ਕਿੱਥੋਂ ਹੋਏ ਜੀ?
ਛੇ ਇੱਥੋਂ ਹੋਏ ਆ।
ਛੇ ਇੱਥੋਂ। ਦੇਖ ਲਓ ਕਿੱਡੀ ਮਾੜੀ ਗੱਲ ਹੈ ਯਾਰ। ਇੱਕ
ਹਾਂ, ਸਾਨੂੰ ਤਾਂ ਗਰੀਬ ਬੰਦਿਆਂ ਨੂੰ ਪੈ ਗਏ ਨਾ ਇਹ, ਨਾ ਤਾਂ ਆੜ੍ਹਤੀਆਂ ਨੇ ਸਾਨੂੰ ਨਾ ਨਾ ਤਾਂ ਸਾਨੂੰ ਆੜ੍ਹਤੀਆਂ ਨੇ ਨਿਆਂ ਦੇਣਾ, ਨਾ ਸਾਨੂੰ ਜ਼ਿਮੀਂਦਾਰ ਨੇ ਦੇਣਾ ਜੀ।
ਉਹੀ ਗੱਲ ਆ ਜੀ। ਹਾਂ,
ਹੈਂ, ਤੇ ਅਸੀਂ ਤਾਂ ਹੁਣ ਐਂ ਕਰਾਂਗੇ ਵੀ ਅੱਠ ਨੌ ਵਜੇ ਤੋਂ ਬਾਅਦ mandi 'ਚ ਕੋਈ ਬੰਦਾ ਆਵੇ ਨਾ।
ਹੁਣ ਆਇਆ ਪਤਾ ਕਹਾਣੀ ਕੀ ਹੈ, ਜ਼ਿਮੀਂਦਾਰ ਦਾ ਵੀ ਕਸੂਰ ਨਹੀਂ।
ਜ਼ਿਮੀਂਦਾਰ ਦਾ ਤਾਂ ਕੋਈ ਕਸੂਰ ਨਹੀਂ, ਜ਼ਿਮੀਂਦਾਰ ਤਾਂ ਜਖਾ ਕੇ ਉੱਠ ਗਿਆ, ਉਹਦਾ ਕੀ ਕਸੂਰ ਹੈ ਜੀ?
ਹਾਂਜੀ ਹਾਂਜੀ, ਇਹ ਸਹੀ ਗੱਲ ਹੈ, ਸਹੀ ਗੱਲ ਹੈ,
ਜਦੋਂ ਉਹ ਤੋਂ ਕੋਈ ਹੱਥ ਪੱਲਾ ਹੋਵੇ ਫਿਰ ਤਾਂ ਜ਼ਿਮੀਂਦਾਰ ਨੂੰ ਆਖਦੀ ਹੈ, ਉਹਨੇ ਜਖਾਉਣੇ ਸੀ ਅਗਲੇ ਨੇ। ਉਹ ਜ਼ਿਮੀਂਦਾਰ ਦੇ ਤਾਂ ਇੰਨਾ ਕੁ ਸਾਰੇ ਆ, ਜੇ ਕੋਈ ਦੱਸ ਦੇ ਸਾਨੂੰ ਦੇ ਦੂਗਾ, ਠੀਕ ਆ, ਨਹੀਂ ਵਾਪਸ।
ਸਹੀ ਗੱਲ। ਨਹੀਂ ਹਾਂ, ਉਹ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਜ਼ਿਮੀਂਦਾਰ ਦਾ ਕੀ ਰੋਲ ਹੈ ਜੀ? ਜ਼ਿਮੀਂਦਾਰ ਨੂੰ ਪਰਚੀ ਦੇਤੀ ਸਾਰਾ ਕੁਛ।
ਤੇ ਇੱਥੇ ਹੁਣ ਬੰਦੇ ਕਿੰਨੇ ਰਾਤ ਨੂੰ? ਦੋ ਜੀ?
ਦੋ ਹੁੰਦੇ ਆ, ਚੌਕੀਦਾਰ ਹੁੰਦਾ ਜਿਹੜਾ, ਉਹ ਤਾਂ ਆਪਦਾ ਸ਼ੈੱਡ ਥੱਲੇ ਹੁੰਦਾ, ਹੋਰ ਨਹੀਂ ਕੋਈ ਵੀ ਹੁੰਦਾ।
ਹਾਂਜੀ, ਠੀਕ ਹੈ ਜੀ।
ਬਹੁਤ ਮਾੜਾ ਹੋਇਆ ਵੀ ਜਿੰਨਾ ਵੀ ਕਹਿ ਦਈਏ, ਤੇ ਹਰੇਕ ਪਿੰਡ ਵਾਸਤੇ ਮਾੜੀ ਗੱਲ ਹੈ, ਹਰੇਕ ਕਿਸਾਨ ਵਾਸਤੇ ਮਾੜੀ ਗੱਲ ਹੈ। ਤੁਸੀਂ ਵੇਖੋ ਯਾਰ ਵੀ ਪਤਾ ਨਹੀਂ ਹਰੇਕ ਬੰਦਾ ਹੀ ਹੈ, ਭਾਵੇਂ ਸਾਂਭਣ ਵਾਲਾ ਜਾਂ ਨਿਗਾਹ ਰੱਖਣ ਵਾਲਾ ਜਾਂ ਜਿਹਦੀ ਫਸਲ ਹੈ, ਉਹ ਵਿਚਾਰੇ ਨੇ ਬਥੇਰਾ ਕੁਛ ਸੋਚਿਆ ਹੁੰਦਾ। ਚਾਲੀ ਹਜ਼ਾਰ ਰੁਪਏ ਥੋੜਾ ਨਹੀਂ ਹੁੰਦਾ, ਬਹੁਤ ਹੁੰਦਾ। ਤੇ ਬਾਕੀ ਜਿਹੜੇ ਛੇ ਗੱਟੇ ਹੋਰ ਉੱਡੇ, ਤੁਸੀਂ ਬਣਾ ਲਓ ਪੈਸੇ ਵੀ ਕਿੰਨੇ ਬਣਦੇ ਆ। ਪਰਮਾਤਮਾ ਕਰਕੇ ਵੀ ਇਹੋ ਜਿਹੇ ਦਿਨ ਕਿਸੇ ਜ਼ਿਮੀਂਦਾਰ ਤੇ ਨਾ ਆਵੇ। ਪਹਿਲਾਂ ਤਾਂ ਤੁਸੀਂ ਵੇਖੋ ਵੀ ਮਸਾਂ ਤਾਂ ਡਰਦੇ ਡਰਦੇ ਲੋਕਾਂ ਨੇ ਕਣਕਾਂ ਵੱਢੀਆਂ, ਅੱਗਾਂ ਲੱਗ ਗਈਆਂ, ਸੌ ਕੁਛ ਹੋ ਗਿਆ, ਤੇ ਜੇ ਫਿਰ ਆਹ ਕੁਛ ਹੋਇਆ ਤਾਂ ਹੁਣ ਤੁਹਾਡੇ ਸਾਹਮਣੇ ਹੈ। ਤੇ ਇਹ ਤਾਂ ਚਲੋ ਸਾਡੇ ਪਿੰਡ ਦੀ ਗੱਲ ਆ, ਮੈਨੂੰ ਤਾਂ ਪਤਾ ਲੱਗ ਗਈ, ਹੋਰ ਪਤਾ ਨਹੀਂ ਕਿੰਨੇ ਕੁ ਪਿੰਡਾਂ 'ਚ ਇਹ ਕੁਛ ਹੁੰਦਾ ਹੋਣਾ। ਤੇ ਬਹੁਤ ਮਾੜੀ ਗੱਲ ਹੈ, ਨਾ ਕਰਿਆ ਕਰੋ ਯਾਰ ਇਹੋ ਜਿਹਾ ਕੁਛ, ਕਿਉਂ ਚੋਰੀਆਂ ਕਰਦੇ ਹੁੰਦੇ ਹੋ? ਜਾਂ ਰੱਬ ਨੂੰ ਦੇਣਾ ਦੇਣਾ, ਬਹੁਤ ਮਾੜੀ ਗੱਲ ਹੈ। ਤੇ ਜਿਨ੍ਹਾਂ ਦੇ ਵਿਚਾਰਿਆਂ ਦੀ ਚੋਰੀ ਹੋਇਆ, ਰਾਤ ਨੂੰ ਸੁੱਤੇ ਨਹੀਂ। ਬਾਈ ਨਿੰਮਾ ਢਾਬਾ ਵਾਲਾ ਤੜਕੇ ਮੈਨੂੰ ਫੋਨ ਆਇਆ ਤੇ ਗੱਲ ਸੁਣ ਕੇ ਬਹੁਤ ਮਨ ਦੁਖੀ ਹੋਇਆ, ਜਿੰਨਾ ਵੀ ਕਹਿ ਦਈਏ। ਤੇ ਹੋਰ ਨਿਗਰਾਨੀ ਵਧਾਉਣਗੇ ਹੁਣ। ਹੋਰ ਜੀ ਕੀ ਹਾਲ ਹੈ?
ਠੀਕ ਹੈ ਜੀ।
ਤੁਸੀਂ ਇੱਥੇ ਹੀ ਰਾਤ ਕਿ ਨਹੀਂ?
ਨਹੀਂ ਜੀ, ਰਾਤ ਅਸੀਂ ਤਾਂ ਜਾਵੜੇ ਜਗਰਾਤਾ ਸੀਗਾ ਬਾਬੇ ਦਾ, ਟਾਈਮ ਨਾਲ ਜਾਵੜੇ ਸੀ ਅਸੀਂ ਨੌ ਵਜੇ, ਉਦੋਂ ਬਾਅਦ ਚੋਰੀ ਹੋਈ।
ਹਾਂਜੀ ਹਾਂਜੀ। ਅੱਛਾ ਜੀ, ਬਹੁਤ ਮਾੜਾ ਹੋਇਆ ਜੀ।
ਹਾਂਜੀ।
ਚੰਗਾ ਬੰਦਾ ਤਾਂ ਇਹੋ ਜਿਹਾ ਕੰਮ ਕਦੇ ਵੀ ਨਹੀਂ ਕਰਦਾ। ਚੰਗਾ ਬੰਦੇ ਨੂੰ ਲੋੜ ਹੁੰਦੀ ਮੰਗ ਕੇ ਖਾ ਲੂਗਾ, ਚੋਰੀ ਨਹੀਂ ਕਰਦਾ ਹੁੰਦਾ। ਤੇ ਬਹੁਤ ਮਾੜੀ ਗੱਲ ਹੈ ਜਿੰਨੇ ਵੀ ਕਹਿ ਦਈਏ। ਬੈਠੇ ਬਾਬੇ ਵਰਗੇ ਉਹਨਾਂ ਨੂੰ ਪੁੱਛਦੇ ਆ। ਹੋਰ ਜੀ ਕੀ ਹਾਲ ਹੈ? ਤੇ ਰਾਤ ਬਾਬਾ ਫਿਰ ਕਿੰਨੇ ਵਜੇ ਦੀ ਗੱਲ ਹੈ?
ਇੱਕ ਵੱਜ ਕੇ ਛੱਤੀ ਮਿੰਟਾਂ ਤੇ।
ਛੱਤੀ ਮਿੰਟਾਂ ਦੇ। ਤੇ ਉਹ ਜਮਾ ਚੁੰਡ ਤੋਂ ਚੋਰੀ ਹੋਈ ਹੈ ਨਾ?
ਹਾਂ, ਚੁੰਡ ਪਤਾ ਪੀ ਕੱਪ ਦੀ ਕਿ ਪਤਾ ਹਾਥੀ ਹੈ।
ਟਾਇਰਾਂ ਦੀ ਛਾਣ ਸੀਗੇ ਉਵੇਂ ਤੇ ਖੜਕੇ ਨਾਲ ਪਤਾ ਨਹੀਂ ਲੱਗਿਆ ਐਵੇਂ ਪਿੱਛੋਂ?
ਆਹੋ। ਨਾ, ਕਿਤੇ ਨਹੀਂ ਪਤਾ ਲੱਗਾ। ਇਹ ਤਾਂ ਸਾਰੇ ਉੱਠ ਗਏ ਸੀ ਪਿੰਡ 'ਚ ਆਪਣੇ, ਉਹ ਸੀਗਾ ਆਪਣੇ।
ਹਾਂ ਹਾਂ। ਤੇ ਰਾਤ ਨੂੰ ਤੁਸੀਂ ਕਿੰਨੇ ਜਾਣੇ ਨੇ ਇੱਥੇ
ਰਾਤ ਤਿੰਨ ਚਾਰ ਜਣੇ ਸੀ।
ਨਿਗਾਹ ਰੱਖਣ ਵਾਲੇ?
ਨਾ ਨਾ, ਨਿਗਾਹ ਰੱਖਣ ਵਾਲਾ ਇਕੱਲਾ ਹੀ।
ਬਹੁਤ ਮਾੜੀ ਗੱਲ ਹੈ ਯਾਰ, ਜਿਹਨੇ ਵੀ ਚੋਰੀ ਕਰਿਆ ਨਾ, ਰੱਬ ਵੇਂਹਦਾ ਹੈਗਾ। ਕਿਉਂਕਿ ਕਿਸਾਨ ਨੇ ਯਾਰ ਬਹੁਤ ਕੁਝ ਸੋਚਿਆ ਹੁੰਦਾ ਕਿ ਨਹੀਂ, ਕੋਈ ਫੀਸਾਂ ਭਰਨੀਆਂ ਜਵਾਕਾਂ ਦੀਆਂ। ਮਾੜੇ ਬੰਦੇ ਦਾ ਨਾ ਇੱਕ ਬੋਰੀ ਗੱਟਾ ਚੋਰੀ ਹੋ ਜਾ ਨੀਂਦ ਨਹੀਂ ਆਉਂਦੀ। ਤੁਸੀਂ ਵੇਖ ਲਓ ਵੀ ਪੈਂਤੀ ਗੱਟੇ ਉਹ ਗਾਂਹ ਪਤਾ ਨਹੀਂ ਛੇ ਆਖੀ ਜਾਂਦੇ, ਅੱਠ ਆਖੀ ਜਾਂਦੇ, ਜਿੰਨੇ ਵੀ ਹੋਏ ਆ, ਮਾੜੀ ਗੱਲ ਹੈ। ਗੱਟਾ ਤਾਂ ਯਾਰ ਇੱਕ ਵੀ ਚੱਕਿਆ ਮਾੜਾ। ਤੁਸੀਂ ਵੀ ਇੱਥੇ ਰਾਤ ਹੈ ਨਹੀਂ ਸੀ?
ਨਹੀਂ ਆਪਾਂ
ਤੁਸੀਂ ਵੀ? ਤੁਸੀਂ ਆ ਬਾਈ? ਬਹੁਤ ਮਾੜੀ ਗੱਲ ਆ ਬਾਈ।
ਅਸੀਂ ਤਾਂ ਰਾਤ ਹੀ ਬਾਬਾ ਤੋੜ ਕੇ ਗਏ ਆ।
ਹਾਂ, ਪਰਮਾਤਮਾ ਵੇਂਹਦਾ ਬਈ, ਇਹੋ ਜਿਹੇ ਕੰਮ ਨਾ ਕਰਿਆ ਕਰੋ ਯਾਰ। ਤੁਸੀਂ ਉਹਦਾ ਛੱਡੋ, ਚੱਲ ਜਿਹਦੇ ਚੋਰੀ ਹੋਏ ਆ ਨਾ, ਜਿਹਨੂੰ ਪਤਾ ਲੱਗਣਾ, ਪਤਾ ਬੁੜੀਆਂ ਤੋਂ ਵੀ ਵਿਚਾਰੀਆਂ ਐ ਹੋ ਜਾਂਦੀਆਂ, ਤੇ ਬਹੁਤ ਬੁਰਾ ਹਾਲ ਹੋਣਾ ਅਗਲੇ ਦੇ ਘਰ ਦਾ ਯਾਰ। ਤੂੰ ਵੇਖ ਲੈ ਯਾਰ, ਤੇਰ੍ਹਵਾਂ ਮਹੀਨਾ ਚੱਲੀ ਜਾਂਦਾ ਹੁਣ ਤਾਂ, ਹਿਸਾਬ ਕਰਨਾ ਹੁੰਦਾ ਆੜ੍ਹਤੀਏ ਨਾਲ ਬੰਦੇ ਨੇ, ਤੇ ਗਾਂਹ ਠੇਕਾ ਹੀ ਭਰਨਾ ਹੁੰਦਾ ਜ਼ਮੀਨ ਦਾ, ਤੇ ਬੰਦੇ ਦਾ ਚਾਲੀ ਹਜ਼ਾਰ ਰੁਪਇਆ ਐਂ ਉੱਡ ਜੇ ਯਾਰ, ਬਹੁਤ ਮਾੜੀ ਗੱਲ ਹੈ। ਤੇ ਜਿਹੜੇ ਤਾਂ ਜ਼ਿਮੀਂਦਾਰ ਹੀ ਛੋਟੇ ਆ ਵਿਚਾਰੇ, ਉਹਨਾਂ ਦਾ ਤਾਂ ਹੋਰ ਵੀ ਬੁਰਾ ਹਾਲ ਹੁੰਦਾ। ਠੇਕੇ ਤੇ ਅੱਜ ਕੱਲ੍ਹ ਜ਼ਮੀਨਾਂ ਲੱਗੀਆਂ ਲੋਕਾਂ ਨੇ, ਪੈਸੇ ਪੂਰੇ ਤਾਂ ਪਹਿਲੇ ਮਸਾਂ ਹੁੰਦੇ ਆ, ਤੇ ਹੁਣ ਆਹ ਕੰਮ ਚੋਰੀ ਚੱਕੇ ਵਾਲਾ। ਤੇ ਬਾਕੀ ਮੈਂ ਇਹੀ ਆਹਣਾ ਨਿੰਮੇ ਨੂੰ, ਢਾਬਾ ਵਾਲੇ ਨੂੰ, ਭਰਾਵਾ ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਪਿੰਡ ਤੇਰੇ ਨਾਲ ਆ, ਕੋਈ ਲੋੜ ਹੋਈ ਸਾਨੂੰ ਜ਼ਰੂਰ ਦੱਸੀ, ਤੇ ਅਸੀਂ ਹਮੇਸ਼ਾ ਤੇਰੇ ਨਾਲ ਆ। ਇਸ ਚੋਰੀ ਨਾਲ ਗਰੀਬ ਬੰਦਾ ਹੀ ਮਾਰਿਆ ਗਿਆ, ਜ਼ਿਮੀਂਦਾਰ ਵੀ ਮਾਰਿਆ ਗਿਆ। ਹਾਂ, ਤੇ ਜਿਹੜੇ ਕਣਕ ਪਈ ਆ ਉਹਨਾਂ ਦੇ ਦਿਲ 'ਚ ਵੀ ਡਰ ਬਹਿ ਗਿਆ। ਹੁਣ ਯਾਰ ਦੇਖ ਲਓ ਆਸੇ-ਪਾਸੇ ਖੇਤ ਆ, ਹੁਣ ਰਾਹ ਵੀ ਲੱਗਦੇ ਆ, ਹੁਣ ਕਿਸੇ ਤੇ ਕੀ ਭਰੋਸਾ ਯਾਰ। ਪਰਮਾਤਮਾ ਮਿਹਰ ਕਰੇ, ਤੁਹਾਨੂੰ ਜਲਦੀ ਅਪਡੇਟ ਦਿੰਨੇ ਆ। ਤੇ ਜਿਹੜਾ ਕਿੱਕਰ ਨਹੀਂ ਕਿੱਕਰ, ਉੱਥੇ ਉਹਨਾਂ ਨੇ ਛੋਟਾ ਹਾਥੀ ਜਾਂ ਜਿਹੜਾ ਹੈਗਾ ਆਪਣਾ ਵੈਨ ਜੀ ਪਿਕਅਪ ਉਹ ਠੱਲੀ ਹੈ, ਤੇ ਨੰਗੇ ਪੈਰੀ ਆਏ ਗੱਟੇ ਚੱਕਣ, ਤੇ ਜਾਣੇ ਇੱਕ ਤੋਂ ਜ਼ਿਆਦਾ ਸੀ, ਤਿੰਨ ਵੀ ਹੋ ਸਕਦੇ, ਚਾਰ ਵੀ ਹੋ ਸਕਦੇ ਆ।
ਇੱਥੇ ਆ ਕਿੱਕਰ ਕੋਲੇ ਇਹਨਾਂ ਨੇ ਠੱਲਿਆ ਆਪਦਾ, ਉਹ ਛੋਟਾ ਹਾਥੀ ਲਾ ਲਓ ਜਾਂ ਪਿਕਅਪ ਲਾ ਲਓ, ਤੇ ਉਸ ਤੋਂ ਬਾਅਦ ਤੁਰ ਕੇ ਚੱਕ ਕੇ ਲੈ ਕੇ। ਤੇ ਬਹੁਤ ਮਾੜੀ ਗੱਲ ਆ ਬਾਈ, ਬਹੁਤ ਮਾੜੀ ਗੱਲ ਆ ਬਾਈ, ਬਣ ਕੇ ਨਾ ਕਰਿਆ ਕਰੋ ਯਾਰ। ਹਰੇਕ ਪਤਾ ਨਹੀਂ ਕਿਵੇਂ ਰੋਟੀ ਖਾਂਦਾ ਅਗਲਾ ਯਾਰ, ਕਿਉਂ ਕਿਸੇ ਦੀਆਂ ਬਦ ਸੀਸਾਂ ਲੈਂਦੇ ਹੋ? ਤੇ ਮੇਰੀ ਉਹਨੂੰ ਇਹੀ ਬੇਨਤੀ ਹੈ ਬਾਈ ਬਣ ਕੇ ਨਾ ਇਹੋ ਜਿਹਾ ਕੰਮ ਕਰਿਆ ਕਰੋ ਯਾਰ। ਵਧੀਆ ਖੁਸ਼ ਰਹੋ, ਆਪ ਵੀ ਰਹੋ, ਕਿਉਂ ਵਿਚਾਰੇ ਕਿਸੇ ਨੂੰ ਠੱਠ ਕਰਦੇ ਹੋ ਯਾਰ? ਉਹ ਵਿਚਾਰੇ ਦੇ ਪਤਾ ਨਹੀਂ ਕੀ ਬੀਤਦੀ ਹੋਣੀ ਹੈ ਯਾਰ। ਤੁਸੀਂ ਵੇਖ ਲਓ ਯਾਰ ਵੀ ਇਹ ਬਜ਼ੁਰਗ ਦਾ ਵਿਚਾਰੇ ਦਾ ਕੀ ਕਸੂਰ ਹੈ ਯਾਰ। ਤਾਂ ਕਰਕੇ ਬਾਈ ਬਣ ਕੇ ਯਾਰ ਹਜੇ ਵੀ ਕੋਈ ਹੈ ਰਸਤਾ ਦਾ ਵਿਚਾਰਿਆਂ ਦੀ ਕੋਈ ਕਣਕ ਕੁਣਕ ਮੋੜ ਦਿਓ ਯਾਰ, ਰੱਬ ਵੇਂਹਦਾ ਯਾਰ। ਇਹ ਵਿਚਾਰਾ ਤੁਹਾਨੂੰ ਕੀ ਵਿਚਾਰੇ ਦਾ ਕਸੂਰ ਹੈ, ਦਿਹਾੜੀਦਾਰ ਬੰਦਾ ਯਾਰ। ਬਾਬਾ, ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਕਰਦਿਆਂ ਨੂੰ?
ਵੀਰ ਜੀ, ਹਟ ਗਿਆ ਸੀ ਪਹਿਲਾਂ ਛੇ ਸੱਤ ਸਾਲ ਦਾ ਆਇਆ।
ਛੇ ਸੱਤ ਸਾਲ।
ਹਾਂ।
ਤੁਸੀਂ ਵੇਖ ਲਓ ਯਾਰ ਵਿਚਾਰੇ ਕਣੀ ਦੇਖੋ ਯਾਰ, ਗਰੀਬ ਬੰਦਾ ਵਿਚਾਰਾ। ਐਂ ਨਾ ਕਰੋ ਬਾਈ ਬਣ ਕੇ ਯਾਰ, ਕਿਉਂ ਇਹੋ ਜਿਹਾ ਕੰਮ ਕਰਦੇ ਹੁੰਦੇ ਹੋ? ਬਹੁਤ ਤੁਹਾਨੂੰ ਪੁੰਨ ਲੱਗੂਗਾ, ਕੋਈ ਕਿਸੇ ਨੂੰ ਕੁਛ ਨਹੀਂ ਆਦਾ, ਭਾਵੇਂ ਚੋਰ ਕੇ ਰੱਖ ਜਾਓ ਵਿਚਾਰੇ ਦੇ ਗੱਟੇ ਗੁੱਟੇ ਮੋੜ ਜਾਓ ਯਾਰ, ਰੱਬ ਦਾ ਵਾਸਤਾ ਮੋੜ ਜਾਓ।